ਗੁਰੂ ਪਿਆਰੀ ਸਾਧ ਸੰਗਤ ਜੀਓ, Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਕਿਹੜਾ ਮੰਤਰ ਲਿਖ ਕੇ ਘਰ ਦੇ ਵਿੱਚ ਲਾਈਏ ਜਿਸ ਦੇ ਨਾਲ ਪੈਸਾ ਹੀ ਪੈਸਾ ਆਵੇ। ਸੋ ਇਸ ਵਿਸ਼ੇ ਤੇ ਆਪਾਂ ਪਹਿਲਾਂ ਵੀ ਇੱਕ ਵਾਰ ਸ਼ਾਇਦ ਬੇਨਤੀਆਂ ਸਾਂਝੀਆਂ ਕੀਤੀਆਂ, ਪਰ ਇੱਕ ਵਾਰ ਫਿਰ ਇਸ ਵਿਸ਼ੇ ਨੂੰ ਆਪਾਂ ਵਿਚਾਰਨ ਜਾ ਰਹੇ ਹਾਂ। ਗੁਰੂ ਕਿਰਪਾ ਸਦਕਾ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਸਤਿਗੁਰੂ ਇੱਕ ਗੱਲ ਕਹਿੰਦੇ ਨੇ ਜਪਜੀ ਸਾਹਿਬ ਦੇ ਵਿੱਚ, ਸਤਿਗੁਰੂ ਕਹਿੰਦੇ ਨੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸਤਿਗੁਰੂ ਕਹਿੰਦੇ ਨੇ ਉਹਦੀ ਮੱਤ ਦੇ ਵਿੱਚ, ਭਾਵ ਉਹਦੀ ਜਿਹੜੀ ਮੱਤ ਹੈ ਉਹ ਰਤਨ ਜਵਾਹਰ ਜਿਹੜੇ ਨੇ ਉਹਨਾਂ ਤੋਂ ਵੀ ਮਹਿੰਗੀ ਮੱਤ ਬਣ ਜਾਂਦੀ ਹੈ। ਜਾਂ ਫਿਰ ਆਪਾਂ ਇਹਦੇ ਅਰਥ ਕਰ ਸਕਦੇ ਹਾਂ ਕਿ ਉਹਦੀ ਮੱਤ ਜਿਹੜੀ ਹੈ ਕੋਈ ਨਹੀਂ ਖਰੀਦ ਸਕਦਾ। ਹੀਰੇ ਜਵਾਹਰਾਤ ਜਿਹੜੇ ਨੇ ਦੇ ਕੇ ਉਹਦੀ ਮੱਤ ਨੂੰ ਖਰੀਦਿਆ ਨਹੀਂ ਜਾ ਸਕਦਾ। ਕਿਵੇਂ? ਕਿਉਂਕਿ ਸਤਿਗੁਰੂ ਕਹਿੰਦੇ ਨੇ ਕਰ ਇੱਕ ਸਿੱਖ ਆਪਣੇ ਗੁਰੂ ਦੀ ਸੁਣ ਲਵੇ ਤੇ ਪਿਆਰਿਓ ਕਹਿੰਦੇ ਫਿਰ ਬਹੁਤ ਕੁਝ ਹਾਸਲ ਹੋ ਜਾਂਦਾ ਹੈ, ਜਿਹੜਾ ਸੋਚਿਆ ਵੀ ਨਹੀਂ ਉਹ ਵੀ ਮਿਲ ਜਾਂਦਾ ਹੈ। ਜਹਾਜ਼ ਹੈ ਉਹ ਬਣਾਇਆ ਇੱਕ ਟੈਕਨੋਲੋਜੀ ਹੈ, ਇੱਕ ਇਨਸਾਨ ਨੇ ਬਣਾਇਆ। ਹੁਣ ਮੰਨ ਲਓ ਜੇ ਉਹਦੇ ਦਿਮਾਗ 'ਚ ਇਹੋ ਜਿਹੀ ਸਥਿਤੀ ਆਈ ਤਾਂ ਉਹਨੇ ਬਣਾਈ। ਕੰਪਿਊਟਰ ਹੈ, ਇੱਕ ਇਨਸਾਨ ਨੇ ਬਣਾਇਆ, ਅੱਜ ਉਹ ਇਨਸਾਨ ਤੋਂ ਵੱਧ ਤੇਜ਼ ਕੰਮ ਕਰ ਰਿਹਾ। ਆਪਾਂ ਵੇਖ ਰਹੇ ਹਾਂ ਨਾ, ਟੈਕਨੋਲੋਜੀ ਹੈ। ਸਕੂਟਰ, ਮੋਟਰਸਾਈਕਲ, ਗੱਡੀਆਂ, ਕਾਰਾਂ, ਰੇਲ ਕਿਸੇ ਨੇ ਤੇ ਬਣਾਈ ਹੀ ਹੈ ਨਾ। ਕਹਿਣ ਤੋਂ ਭਾਵ ਕਿ ਇਹ ਸਾਰੇ ਉਪਕਰਨ ਜੇ ਕਿਸੇ ਦੇ ਦਿਮਾਗ ਵਿੱਚ ਆਏ ਤੇ ਉਹਨੇ ਇਸ ਟੈਕਨੋਲੋਜੀ ਨੂੰ ਬਾਹਰ ਲਿਆਂਦਾ, ਵਰਤਿਆ,
ਲੋਕ ਉਹਦਾ ਫਾਇਦਾ ਲੈ ਰਹੇ ਨੇ। ਤਾਂ ਸਾਧ ਸੰਗਤ,
ਸਤਿਗੁਰ ਕਹਿੰਦੇ
ਐਸੀਆਂ ਚੀਜ਼ਾਂ ਉਹੀ ਬਣਾ ਸਕਦੇ ਨੇ ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ।
ਮੈਂ ਬੇਨਤੀ ਕਰਾਂ ਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ
ਨੇ ਇਹ ਗੱਲ ਰਿਅਲਾਈਜ਼ ਕਰਵਾ ਦਿੱਤੀ,
ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਇਹ
ਯਾਦ ਰੱਖੀਂ ਕਿ ਜਿਹੜਾ ਆਪਣੇ ਗੁਰੂ ਦੀ ਗੱਲ ਨੂੰ ਸੁਣਦਾ ਹੈ, ਜਿਹੜਾ ਆਪਣੇ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ,
ਪਾਤਸ਼ਾਹ ਕਹਿੰਦੇ ਨੇ ਫਿਰ ਉਹਦਾ ਕੋਈ ਤੋੜ ਨਹੀਂ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤ। ਕਹਿੰਦੇ ਵੀ ਉਹਦੀ ਗੱਲ ਮੰਨੀ ਹੋਈ ਜਿਹੜਾ ਗੁਰੂ ਕਾ ਪਿਆਰਾ ਬਣ ਜਾਏ, ਉਹਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਕੋਈ ਕਰੇ ਤਾਂ ਕਹਿੰਦੇ ਫਿਰ ਪਿੱਛੋਂ ਪਛਤਾਉਂਦਾ, ਕਿਉਂਕਿ ਉਹ ਪਰਮਾਤਮਾ ਤੇ ਪਰਮਾਤਮਾ ਦੇ ਸੇਵਕ ਵਿੱਚ ਫਿਰ ਭੇਦ ਨਹੀਂ ਰਹਿੰਦਾ, ਉਹਦਾ ਭੇਦ ਪਾਇਆ ਹੀ ਨਹੀਂ ਜਾ ਸਕਦਾ। ਹੁਣ ਬੇਨਤੀ ਕਰਾਂ ਸਾਧ ਸੰਗਤ, ਜਿਹੜੇ ਕਹਿੰਦੇ ਵੀ ਪੈਸਾ ਚਾਹੀਦਾ, ਧਨ ਦੌਲਤ ਚਾਹੀਦੀ ਹੈ, ਸਾਧ ਸੰਗਤ ਇਹ ਗੱਲ ਆਪਣੇ ਆਪ ਨੂੰ ਸਿਖਾ ਦਿਓ ਚੰਗੀ ਤਰ੍ਹਾਂ ਕਿ ਮੈਂ ਗੁਰੂ ਦਾ ਹਾਂ, ਮੈਂ ਸਤਿਗੁਰੂ ਦਾ ਹਾਂ,
ਗੁਰੂ ਤੋਂ ਬਿਨਾਂ ਕਿਤੇ ਹੋਰ ਨਹੀਂ ਵੇਖਣਾ।
ਮੇਰੇ ਗੁਰੂ ਦਾ ਦਰ ਛੱਡ ਕੇ ਮੈਂ ਕਿਤੇ ਹੋਰ ਨਹੀਂ ਜਾਣਾ। ਪਿਆਰਿਓ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਮੈਂ ਗੁਰੂ ਕਾ ਸਿੱਖ ਹਾਂ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਪੰਕਤੀ ਲਿਖ ਕੇ
ਆਪਣੇ ਘਰ ਦੇ ਵਿੱਚ ਲਾ ਲਓ ਤੇ
ਮੈਂ ਕਹਿੰਦਾ ਯਾਦ ਰੱਖਿਓ, ਦੱਦਾ ਦਾਤਾ ਏਕ ਹੈ ਸਭ ਕੋ ਦੇ ਦੇ ਤੋਟ ਨ ਆਵਈ, ਭਰੇ ਭੰਡਾਰ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹੇ ਸੋ ਪਾਵੈ।
ਹਾਰ ਅਗਣ
ਇਹ ਗੱਲ ਆਪਣੇ ਆਪ ਨੂੰ ਯਾਦ ਕਰਵਾਇਓ। ਪੈਸਾ ਧਨ ਦੌਲਤ ਗੁਰੂ ਤੋਂ ਮੰਗਿਓ ਤੇ ਪਿਆਰਿਓ, ਮੈਂ ਕਹਿਣਾ ਸਤਿਗੁਰ ਸੱਚੇ ਜੀ ਨੇ ਬਖਸ਼ਿਸ਼ ਕਰ ਦੇਣੀ ਹੈ। ਇੰਨਾ ਪੈਸਾ ਧਨ ਦੌਲਤ ਆਪਣੇ ਗੁਰੂ ਤੇ ਟੇਕ ਰੱਖਿਓ, ਆਸ ਰੱਖਿਓ ਤੇ ਪਿਆਰਿਓ ਸਤਿਗੁਰੂ ਜੀ ਬਖਸ਼ਿਸ਼ ਕਰ ਦੇਣਗੇ, ਕਦੇ ਵੀ ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ। ਇਸ ਕਰਕੇ ਇਹਨਾਂ ਚੀਜ਼ਾਂ ਤੇ ਸਾਨੂੰ ਗੌਰ ਕਰਨਾ ਚਾਹੀਦਾ। ਸੋ ਪਿਆਰਿਓ, ਇਸ ਚੀਜ਼ ਨੂੰ ਆਪਣੇ ਹਿਰਦੇ ਰੂਪ ਘਰ ਦੇ ਅੰਦਰ ਜ਼ਰੂਰ ਸੰਭਾਲਿਓ। ਵਾਹਿਗੁਰੂ ਜੀ ਕਾ।